ਉਹ ਦੋ ਲੇਡੀਜ਼ ਪਹਿਲਾਂ ਜੀ ਸਮਾਨ ਲੈ ਰਹੀਆਂ ਸੀਗੀਆਂ ਉਰੇ ਅਤੇ ਦੋ ਲੇਡੀਜ਼ ਹੋਰ ਐਂਟਰੀ ਕਰੀ ਉਹਨਾਂ ਨੇ ਅਤੇ ਉਹਦੇ ਵਿੱਚ ਉਹਨਾਂ ਨੇ ਉਹਨਾਂ ਦੇ ਪਰਸ 'ਤੇ ਟੱਕ ਲਾਇਆ ਪਹਿਲਾਂ ਉਹਨਾਂ ਨੇ ਜੀ, ਪੈਸੇ ਕੱਢਣ ਦੀ ਕੋਸ਼ਿਸ਼ ਕਰੀ ਪਰ ਪੈਸੇ ਨਹੀਂ ਨਿਕਲੇ ਉਹਨਾਂ ਤੋਂ।
ਹੂੰ
ਫਿਰ ਉਹ ਦੂਜੇ ਪਾਸੇ ਟੱਕ ਲਾਇਆ ਉਹਨਾਂ ਨੇ, ਫਿਰ ਵੀ ਪੈਸੇ ਨਹੀਂ ਨਿਕਲੇ ਜੀ। ਫਿਰ ਉਹਨਾਂ ਨੇ ਉੱਪਰਲੇ ਪਾਸੋਂ ਪੂਰੀ ਕਿੱਟ ਹੀ ਕੱਢ ਲਈ ਜੀ ਉਹਦੀ। ਕਿੱਟ ਕੱਢ ਕੇ ਫਿਰ ਉਹ ਜਦੀ ਚਲੀ ਗਈਆਂ ਜੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡੇ ਗਾਹਕ ਦਾ ਉਹਦਾ ਜੀ?
ਉਹਦਾ ਜੀ ਇੱਕ ਮੋਬਾਇਲ ਸੀਗਾ ਵਿੱਚ, ਤਿੰਨ ਕੁ ਹਜ਼ਾਰ ਰੁਪਈਆ ਸੀਗਾ ਜੀ, ਬਾਕੀ ਹੋਰ ਡਾਕੂਮੈਂਟ ਸੀਗੇ ਜੀ।
ਕੁਛ ਮਿਲਿਆ ਵੀ ਉਹ 'ਚੋਂ ਜੀ?
ਹਾਂ, ਉਹ ਕਹਿੰਦੇ ਮੋਬਾਇਲ ਮਿਲ ਗਿਆ ਜੀ ਸਾਨੂੰ, ਵੀ ਪੈਸੇ ਨਹੀਂ ਮਿਲੇ ਹੈਗੇ।
ਕਿੱਥੇ ਸਿੱਟ ਗਏ ਸੀ ਮੋਬਾਈਲ ਜੀ ਉਹ?
ਬਾਹਰਲੇ ਪਾਸੇ ਜੀ ਟੀ ਰੋਡ 'ਤੇ ਜੀ।
ਕੀ ਲੋਕਾਂ ਨੂੰ ਕੀ ਅਵੇਅਰ ਕਰੋਗੇ ਜਿਸ ਤਰ੍ਹਾਂ ਇਸ ਤਰ੍ਹਾਂ ਗਰੋਹ ਬਾਜ਼ਾਰਾਂ 'ਚ ਸਰਗਰਮ ਰਹਿੰਦੇ ਨੇ ਜੀ?
ਪਤਾ ਕੀ ਹੈ ਜੀ, ਧਿਆਨ ਰੱਖੋ ਜੀ, ਆਪਣੇ ਸਮਾਨ ਦਾ ਆਪ ਜ਼ਿੰਮੇਵਾਰੀ ਕਰੋ, ਹੈ ਨਾ। ਹੁਣ ਅਸੀਂ ਉਰੇ ਅਸੀਂ ਸਮਾਨ ਦਈਏ ਜਾਂ ਕਸਟਮਰ ਦਾ ਧਿਆਨ ਰੱਖੀਏ, ਇਸ ਕਰਕੇ ਕਸਟਮਰ ਨੂੰ ਵੀ ਚਾਹੀਦਾ ਏ ਵੀ ਆਪਣੇ ਸਮਾਨ ਦਾ ਆਪ ਧਿਆਨ ਰੱਖੋ।
ਤੇ ਕੋਈ ਸੇਮ ਲੇਡੀ ਦੀ ਇੱਕ ਦੋਰਾਹੇ ਦੀ ਵੀ ਕੋਈ ਵੀਡੀਓ ਆਈ ਹੈ, ਉਹੀ ਲੱਗਦੀ ਨੇ ਜੀ?
ਉਹ ਉਹ ਵੀ ਇਹੀ ਨੇ ਜੀ, ਉਹ ਵੀ ਇਹੀ ਨੇ।
ਦੋਰਾਹੇ ਵੀ ਵਾਰਦਾਤ ਕਰ।
ਉਹ ਇੱਕ ਆਟੋ ਚੜ੍ਹਨ ਲੱਗੀ ਸੀਗੀ ਬੀਬੀ, ਉਹਦਾ ਪਿੱਛੋਂ ਪਰਸ ਹੀ ਕੱਟ ਲਿਆ ਉਹਨਾਂ ਨੇ।
ਹੂੰ ਹੂੰ
ਇੱਕ ਮੂਹਰੇ ਖੜ੍ਹ ਗਈ, ਇੱਕ ਮਗਰ, ਉਹ ਬੀਬੀ ਗੱਭੇ ਸੀਗੀ, ਉਹਦਾ ਪਰਸ ਹੀ ਕੱਟ ਲਿਆ ਉਹਨਾਂ ਨੇ।
ਠੀਕ।
ਤੇ ਪਤਾ ਲੱਗਿਆ ਸੀ ਉਹ ਲੇਡੀਜ਼ ਜਿਹੜੇ ਤੁਹਾਡੇ ਦੁਕਾਨ ਤੇ ਆਈਆਂ ਸੀ, ਕੌਣ ਸੀ ਜਿਹੜੇ ਕਸਟਮਰ ਸੀ ਤੁਹਾਡੇ ਰੈਗੂਲਰ ਆਉਂਦੇ ਸੀ?
ਹਾਂਜੀ ਹਾਂਜੀ, ਉਹ ਤਾਂ ਮੋਹਨਪੁਰ ਤੋਂ ਨੇ ਜੀ, ਉਹ ਸਾਡੇ ਕੋਲ ਅੱਗੇ ਵੀ ਆਉਂਦੇ ਨੇ। ਉਹ ਦੋ ਲੇਡੀਜ਼ ਪਹਿਲਾਂ ਜੀ ਸਮਾਨ ਲੈ ਰਹੀਆਂ ਸੀਗੀਆਂ ਉਰੇ ਅਤੇ ਦੋ ਲੇਡੀਜ਼ ਹੋਰ ਐਂਟਰੀ ਕਰੀ ਉਹਨਾਂ ਨੇ ਅਤੇ ਉਹਦੇ ਵਿੱਚ ਉਹਨਾਂ ਨੇ ਉਹਨਾਂ ਦੇ ਪਰਸ 'ਤੇ ਟੱਕ ਲਾਇਆ ਪਹਿਲਾਂ ਉਹਨਾਂ ਨੇ ਜੀ, ਪੈਸੇ ਕੱਢਣ ਦੀ ਕੋਸ਼ਿਸ਼ ਕਰੀ ਪਰ ਪੈਸੇ ਨਹੀਂ ਨਿਕਲੇ ਉਹਨਾਂ ਤੋਂ।
ਹੂੰ
ਫਿਰ ਉਹ ਦੂਜੇ ਪਾਸੇ ਟੱਕ ਲਾਇਆ ਉਹਨਾਂ ਨੇ, ਫਿਰ ਵੀ ਪੈਸੇ ਨਹੀਂ ਨਿਕਲੇ ਜੀ। ਫਿਰ ਉਹਨਾਂ ਨੇ ਉੱਪਰਲੇ ਪਾਸੋਂ ਪੂਰੀ ਕਿੱਟ ਹੀ ਕੱਢ ਲਈ ਜੀ ਉਹਦੀ। ਕਿੱਟ ਕੱਢ ਕੇ ਫਿਰ ਉਹ ਜਦੀ ਚਲੀ ਗਈਆਂ ਜੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡੇ ਗਾਹਕ ਦਾ ਉਹਦਾ ਜੀ?
ਉਹਦਾ ਜੀ ਇੱਕ ਮੋਬਾਇਲ ਸੀਗਾ ਵਿੱਚ, ਤਿੰਨ ਕੁ ਹਜ਼ਾਰ ਰੁਪਈਆ ਸੀਗਾ ਜੀ, ਬਾਕੀ ਹੋਰ ਡਾਕੂਮੈਂਟ ਸੀਗੇ ਜੀ।
ਕੁਛ ਮਿਲਿਆ ਵੀ ਉਹ 'ਚੋਂ ਜੀ?
ਹਾਂ, ਉਹ ਕਹਿੰਦੇ ਮੋਬਾਇਲ ਮਿਲ ਗਿਆ ਜੀ ਸਾਨੂੰ, ਵੀ ਪੈਸੇ ਨਹੀਂ ਮਿਲੇ ਹੈਗੇ।
ਕਿੱਥੇ ਸਿੱਟ ਗਏ ਸੀ ਮੋਬਾਈਲ ਜੀ ਉਹ?
ਬਾਹਰਲੇ ਪਾਸੇ ਜੀ ਟੀ ਰੋਡ 'ਤੇ ਜੀ।
ਕੀ ਲੋਕਾਂ ਨੂੰ ਕੀ ਅਵੇਅਰ ਕਰੋਗੇ ਜਿਸ ਤਰ੍ਹਾਂ ਇਸ ਤਰ੍ਹਾਂ ਗਰੋਹ ਬਾਜ਼ਾਰਾਂ 'ਚ ਸਰਗਰਮ ਰਹਿੰਦੇ ਨੇ ਜੀ?
ਪਤਾ ਕੀ ਹੈ ਜੀ, ਧਿਆਨ ਰੱਖੋ ਜੀ, ਆਪਣੇ ਸਮਾਨ ਦਾ ਆਪ ਜ਼ਿੰਮੇਵਾਰੀ ਕਰੋ, ਹੈ ਨਾ। ਹੁਣ ਅਸੀਂ ਉਰੇ ਅਸੀਂ ਸਮਾਨ ਦਈਏ ਜਾਂ ਕਸਟਮਰ ਦਾ ਧਿਆਨ ਰੱਖੀਏ, ਇਸ ਕਰਕੇ ਕਸਟਮਰ ਨੂੰ ਵੀ ਚਾਹੀਦਾ ਏ ਵੀ ਆਪਣੇ ਸਮਾਨ ਦਾ ਆਪ ਧਿਆਨ ਰੱਖੋ।
ਤੇ ਕੋਈ ਸੇਮ ਲੇਡੀ ਦੀ ਇੱਕ ਦੋਰਾਹੇ ਦੀ ਵੀ ਕੋਈ ਵੀਡੀਓ ਆਈ ਹੈ, ਉਹੀ ਲੱਗਦੀ ਨੇ ਜੀ?
ਉਹ ਉਹ ਵੀ ਇਹੀ ਨੇ ਜੀ, ਉਹ ਵੀ ਇਹੀ ਨੇ।
ਦੋਰਾਹੇ ਵੀ ਵਾਰਦਾਤ ਕਰ।
ਉਹ ਇੱਕ ਆਟੋ ਚੜ੍ਹਨ ਲੱਗੀ ਸੀਗੀ ਬੀਬੀ, ਉਹਦਾ ਪਿੱਛੋਂ ਪਰਸ ਹੀ ਕੱਟ ਲਿਆ ਉਹਨਾਂ ਨੇ।
ਹੂੰ ਹੂੰ
ਇੱਕ ਮੂਹਰੇ ਖੜ੍ਹ ਗਈ, ਇੱਕ ਮਗਰ, ਉਹ ਬੀਬੀ ਗੱਭੇ ਸੀਗੀ, ਉਹਦਾ ਪਰਸ ਹੀ ਕੱਟ ਲਿਆ ਉਹਨਾਂ ਨੇ।
ਠੀਕ।
ਤੇ ਪਤਾ ਲੱਗਿਆ ਸੀ ਉਹ ਲੇਡੀਜ਼ ਜਿਹੜੇ ਤੁਹਾਡੇ ਦੁਕਾਨ ਤੇ ਆਈਆਂ ਸੀ, ਕੌਣ ਸੀ ਜਿਹੜੇ ਕਸਟਮਰ ਸੀ ਤੁਹਾਡੇ ਰੈਗੂਲਰ ਆਉਂਦੇ ਸੀ?
ਹਾਂਜੀ ਹਾਂਜੀ, ਉਹ ਤਾਂ ਮੋਹਨਪੁਰ ਤੋਂ ਨੇ ਜੀ, ਉਹ ਸਾਡੇ ਕੋਲ ਅੱਗੇ ਵੀ ਆਉਂਦੇ ਨੇ। ਉਹ ਦੋ ਲੇਡੀਜ਼ ਪਹਿਲਾਂ ਜੀ ਸਮਾਨ ਲੈ ਰਹੀਆਂ ਸੀਗੀਆਂ ਉਰੇ ਅਤੇ ਦੋ ਲੇਡੀਜ਼ ਹੋਰ ਐਂਟਰੀ ਕਰੀ ਉਹਨਾਂ ਨੇ ਅਤੇ ਉਹਦੇ ਵਿੱਚ ਉਹਨਾਂ ਨੇ ਉਹਨਾਂ ਦੇ ਪਰਸ 'ਤੇ ਟੱਕ ਲਾਇਆ ਪਹਿਲਾਂ ਉਹਨਾਂ ਨੇ ਜੀ, ਪੈਸੇ ਕੱਢਣ ਦੀ ਕੋਸ਼ਿਸ਼ ਕਰੀ ਪਰ ਪੈਸੇ ਨਹੀਂ ਨਿਕਲੇ ਉਹਨਾਂ ਤੋਂ।
ਹੂੰ।
ਫਿਰ ਉਹ ਦੂਜੇ ਪਾਸੇ ਟੱਕ ਲਾਇਆ ਉਹਨਾਂ ਨੇ, ਫਿਰ ਵੀ ਪੈਸੇ ਨਹੀਂ ਨਿਕਲੇ ਜੀ। ਫਿਰ ਉਹਨਾਂ ਨੇ ਉੱਪਰਲੇ ਪਾਸੋਂ ਪੂਰੀ ਕਿੱਟ ਹੀ ਕੱਢ ਲਈ ਜੀ ਉਹਦੀ। ਕਿੱਟ ਕੱਢ ਕੇ ਫਿਰ ਉਹ ਜਦੀ ਚਲੀ ਗਈਆਂ ਜੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡੇ ਗਾਹਕ ਦਾ ਉਹਦਾ ਜੀ?
ਉਹਦਾ ਜੀ ਇੱਕ ਮੋਬਾਇਲ ਸੀਗਾ ਵਿੱਚ, ਤਿੰਨ ਕੁ ਹਜ਼ਾਰ ਰੁਪਈਆ ਸੀਗਾ ਜੀ, ਬਾਕੀ ਹੋਰ ਡਾਕੂਮੈਂਟ ਸੀਗੇ ਜੀ।
ਕੁਛ ਮਿਲਿਆ ਵੀ ਉਹ 'ਚੋਂ ਜੀ?
ਹਾਂ, ਉਹ ਕਹਿੰਦੇ ਮੋਬਾਇਲ ਮਿਲ ਗਿਆ ਜੀ ਸਾਨੂੰ, ਵੀ ਪੈਸੇ ਨਹੀਂ ਮਿਲੇ ਹੈਗੇ।
ਕਿੱਥੇ ਸਿੱਟ ਗਏ ਸੀ ਮੋਬਾਈਲ ਜੀ ਉਹ?
ਬਾਹਰਲੇ ਪਾਸੇ ਜੀ ਟੀ ਰੋਡ 'ਤੇ ਜੀ।
ਕੀ ਲੋਕਾਂ ਨੂੰ ਕੀ ਅਵੇਅਰ ਕਰੋਗੇ ਜਿਸ ਤਰ੍ਹਾਂ ਇਸ ਤਰ੍ਹਾਂ ਗਰੋਹ ਬਾਜ਼ਾਰਾਂ ਸਰਗਰਮ ਰਹਿੰਦੇ ਨੇ ਜੀ?
ਪਤਾ ਕੀ ਹੈ ਜੀ, ਧਿਆਨ ਰੱਖੋ ਜੀ, ਆਪਣੇ ਸਮਾਨ ਦਾ ਆਪ ਜ਼ਿੰਮੇਵਾਰੀ ਕਰੋ, ਹੈ ਨਾ। ਹੁਣ ਅਸੀਂ ਉਰੇ ਅਸੀਂ ਸਮਾਨ ਦਈਏ ਜਾਂ ਕਸਟਮਰ ਦਾ ਧਿਆਨ ਰੱਖੀਏ, ਇਸ ਕਰਕੇ ਕਸਟਮਰ ਨੂੰ ਵੀ ਚਾਹੀਦਾ ਏ ਵੀ ਆਪਣੇ ਸਮਾਨ ਦਾ ਆਪ ਧਿਆਨ ਰੱਖੋ।
ਤੇ ਕੋਈ ਸੇਮ ਲੇਡੀ ਦੀ ਇੱਕ ਦੋਰਾਹੇ ਦੀ ਵੀ ਕੋਈ ਵੀਡੀਓ ਆਈ ਹੈ, ਉਹੀ ਲੱਗਦੀ ਨੇ ਜੀ?
ਉਹ ਉਹ ਵੀ ਇਹੀ ਨੇ ਜੀ, ਉਹ ਵੀ ਇਹੀ ਨੇ।
ਦੋਰਾਹੇ ਵੀ ਵਾਰਦਾਤ ਕਰ।
ਉਹ ਇੱਕ ਆਟੋ ਚੜ੍ਹਨ ਲੱਗੀ ਸੀਗੀ ਬੀਬੀ, ਉਹਦਾ ਪਿੱਛੋਂ ਪਰਸ ਹੀ ਕੱਟ ਲਿਆ ਉਹਨਾਂ ਨੇ।
ਹੂੰ ਹੂੰ
ਇੱਕ ਮੂਹਰੇ ਖੜ੍ਹ ਗਈ, ਇੱਕ ਮਗਰ, ਉਹ ਬੀਬੀ ਗੱਭੇ ਸੀਗੀ, ਉਹਦਾ ਪਰਸ ਹੀ ਕੱਟ ਲਿਆ ਉਹਨਾਂ ਨੇ।
ਠੀਕ।
ਤੇ ਪਤਾ ਲੱਗਿਆ ਸੀ ਉਹ ਲੇਡੀਜ਼ ਜਿਹੜੇ ਤੁਹਾਡੇ ਦੁਕਾਨ ਤੇ ਆਈਆਂ ਸੀ, ਕੌਣ ਸੀ ਜਿਹੜੇ ਕਸਟਮਰ ਸੀ ਤੁਹਾਡੇ ਰੈਗੂਲਰ ਆਉਂਦੇ ਸੀ?
ਹਾਂਜੀ ਹਾਂਜੀ, ਉਹ ਤਾਂ ਮੋਹਨਪੁਰ ਤੋਂ ਨੇ ਜੀ, ਉਹ ਸਾਡੇ ਕੋਲ ਅੱਗੇ ਵੀ ਆਉਂਦੇ ਨੇ।